ਸੋ ਦੋਸਤੋ, ਅੱਜ ਪਹੁੰਚੇ ਹਾਂ ਸ੍ਰੀ ਗੁਰੂ ਨਾਨਕ ਦੇਵ ਟਰੱਕ ਆਪਰੇਟਰ ਯੂਨੀਅਨ ਭੀਖੀ ਵਿਖੇ। ਅੱਜ ਟਰੱਕ ਆਪਰੇਟਰਾਂ ਤੇ ਡਰਾਈਵਰਾਂ ਦੀਆਂ ਮੁਸ਼ਕਲਾਂ ਨੂੰ ਸੁਣਾਂਗੇ ਵੀ ਉਹ ਕਿੱਥੋਂ ਕਿੱਥੇ ਤੱਕ ਚੱਲ ਕੇ, ਉਨੀਂਦਰੇ ਰਹਿ ਕੇ, ਆਪਣੇ ਪਰਿਵਾਰਾਂ ਨੂੰ ਛੱਡ ਕੇ ਆਪਣੇ ਤੱਕ ਖਾਣ ਪੀਣ ਦੀਆਂ ਵਸਤਾਂ ਪਹੁੰਚਾਉਂਦੇ ਨੇ ਵਿਚਾਰੇ, ਆਪਣੇ ਭਰਾ ਨੇ ਉਹ। ਸੋ ਉਹਨਾਂ ਨੂੰ ਔਖਿਆਈਆਂ ਬਹੁਤ ਆਉਂਦੀਆਂ ਨੇ। ਪਹਿਲੀ ਗੱਲ ਤਾਂ ਮੈਂ ਕਹਿੰਦਾ, ਜਿਹਦੇ ਕੋਲੇ 5-4 ਕਰੋੜ ਰੁਪਏ ਦੀ ਜਾਇਦਾਦ ਆ, ਉਹ ਬੰਦਾ ਟਰੱਕ ਡਰਾਈਵਰ ਬਣਦਾ ਨਹੀਂ, ਨਾ ਆਪਣੇ ਬੱਚਿਆਂ ਤੋਂ ਪਰੇ ਜਾਵੇ। ਸੋ ਉਹ ਬੰਦਾ ਟਰੱਕ ਡਰਾਈਵਰ ਨਹੀਂ ਬਣ ਕੇ ਰਾਜੀ। ਆਪਾਂ ਦੇਖਦੇ ਹਾਂ ਵੀ ਟਰੱਕ ਡਰਾਈਵਰ ਨੇ ਜਿਹੜੇ, ਉਹ ਕਿੰਨੀਆਂ ਔਖਿਆਈਆਂ ਝੱਲ ਕੇ ਆਪਣੇ ਤੱਕ ਚੀਜ਼ਾਂ ਨੂੰ ਪਹੁੰਚਾਉਂਦੇ ਨੇ। ਸੋ ਉਹਨਾਂ ਨੂੰ ਫੇਰ ਵੀ ਔਖਿਆਈਆਂ ਆ ਰਹੀਆਂ ਨੇ। ਬੀਤੇ ਦਿਨਾਂ ਦੇ ਵਿੱਚ ਇੱਕ ਨਿਆਲ ਘਟਨਾ ਹੋਈ ਹੈ, ਨਿਆਲ ਦੇ ਵਿੱਚ ਘਟਨਾ ਹੋਈ ਹੈ, ਜਿਸ ਦੇ ਵਿੱਚ ਦੋ ਟਰੱਕ ਡਰਾਈਵਰ ਵੀਰ, ਦੋਨੇ ਸਕੇ ਭਰਾ, ਖੁਦਕੁਸ਼ੀ ਕਰ ਗਏ ਨੇ। ਉਹਨਾਂ ਤੇ ਕਹਿੰਦੇ ਟਰੱਕ ਮਾਲਕ ਨੇ ਦਬਾਅ ਪਾਇਆ ਕਾਫੀ, ਕਹਿੰਦੇ ਪੈਸਿਆਂ ਪੂਸਿਆਂ ਦੇ ਲੈਣ ਦੇਣ ਨੂੰ ਕਰਕੇ। ਸੋ ਆਪਾਂ ਪੁੱਛਾਂਗੇ ਇੱਥੇ ਬੈਠੇ ਵੀਰਾਂ ਤੋਂ ਵੀ, ਵੀ ਟਰੱਕ ਡਰਾਈਵਰਾਂ ਨੂੰ ਜਿਹੜੀਆਂ ਔਖਿਆਈਆਂ ਆਉਂਦੀਆਂ ਨੇ, ਸਾਨੂੰ ਵੀ ਪਤਾ, ਰੋਜ਼ ਦੇਖਦੇ ਆਂ, ਵੀ ਵੀਰ ਜੀ ਦੱਸਣਗੇ ਵੀ ਟਰੱਕ ਡਰਾਈਵਰਾਂ ਨੂੰ ਜਿਹੜੀਆਂ ਔਖਿਆਈਆਂ ਆ ਰਹੀਆਂ ਨੇ, ਇਹ ਨਹੀਂ ਆਉਣੀਆਂ ਚਾਹੀਦੀਆਂ। ਸਰਕਾਰ ਨੂੰ ਕੋਈ ਉੱਦਮ ਉਪਰਾਲੇ ਕਰਨੇ ਚਾਹੀਦੇ ਨੇ ਉਹਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਵਾਸਤੇ। ਵੀਰ ਜੀ, ਤੁਸੀਂ ਦੱਸੋ।
ਦੱਸੀ ਆ ਭਰਾਵਾ, ਸਾਡੀ ਕੋਈ ਨਹੀਂ ਸੁਣਦਾ, ਨਾ ਕਿਸੇ ਨੇ ਸੁਣੀ ਆ। ਅਸੀਂ ਤਾਂ ਬਸ ਐਂ ਕੰਮ ਧੂੜ 'ਚ ਟੱਟੂ ਦੱਬੀ ਫਿਰਦੇ ਆ। ਨਾ ਕੋਈ ਕੰਮ ਸਾਡਾ ਸਮਾਰਦਾ ਕੋਈ, ਨਾ ਸਮਰਿਆ ਕਦੇ। ਅਸੀਂ ਤਾਂ ਐਂ ਆਪੋ ਧਾਪ ਦੁਨੀਆ ਤੁਰੀ ਫਿਰਦੀ।
ਤੁਸੀਂ ਟਰੱਕ ਡਰਾਈਵਰ ਕਿੰਨੇ ਟਾਈਮ ਤੋਂ?
ਮੈਂ ਤਾਂ 92 93 ਤੋਂ ਆ ਭਾਈ।
92 93 ਤੋਂ ਤੁਸੀਂ ਟਰੱਕ ਡਰਾਈਵਰ ਹੋ। ਜਿਹੜੇ ਉਦੋਂ ਫੌਜ 'ਚ ਭਰਤੀ ਹੋਏ ਸੀ ਜਾਂ ਟੀਚਰ ਲੱਗੇ ਸੀ ਜਾਂ ਡਾਕਟਰ ਲੱਗੇ ਸੀ, ਉਹ ਰਿਟਾਇਰ ਹੋ ਕੇ ਆਪਦੇ ਘਰੇ ਪੈਨਸ਼ਨ ਲਈ ਜਾਂਦੇ ਨੇ ਨਾ?
ਲਈ ਜਾਂਦੇ।
ਕਿ ਇੱਕ ਟਰੱਕ ਡਰਾਈਵਰ ਦੀ ਇੰਨੀ ਔਖਿਆਈ ਝੱਲਣ ਦੇ ਬਾਵਜੂਦ ਜਿਹੜੀ ਪੈਨਸ਼ਨ ਸਕੀਮ ਆ, ਉਹਦੀ ਵੀ 58 ਸਾਲ ਤੋਂ ਬਾਅਦ ਪੈਨਸ਼ਨ ਲੱਗਣੀ ਚਾਹੀਦੀ ਆ ਨਾ?
ਲੱਗਦੀ ਹੈ ਜੀ।
ਲੱਗਣੀ ਚਾਹੀਦੀ ਆ।
ਹਾਂ, ਡਰਾਈਵਰ ਦੀ?
ਹਾਂਜੀ।
ਹਾਂ, ਡਰਾਈਵਰ ਦੀ ਤਾਂ ਲੱਗਣੀ ਚਾਹੀਦੀ ਹੈ, ਲੱਗਦੀ ਨਹੀਂ।
ਟਰੱਕ ਡਰਾਈਵਰ ਦੀ ਲੱਗਣੀ ਚਾਹੀਦੀ ਆ। ਟਰੱਕ ਡਰਾਈਵਰ ਜਿਹੜੀਆਂ ਔਖਿਆਈਆਂ ਦਾ ਸਾਹਮਣਾ ਕਰਦੇ ਨੇ, ਕਿੰਨੀ ਟ੍ਰੈਫਿਕ ਦੇ ਵਿੱਚ ਦੀ ਇੰਨੀਆਂ ਚੀਜ਼ਾਂ ਖਾਣ ਪੀਣ ਦੀਆਂ ਵਸਤਾਂ ਲੈ ਕੇ ਆਉਂਦੇ ਨੇ, ਉਹਨਾਂ ਨੂੰ ਔਖਿਆਈਆਂ ਆਉਂਦੀਆਂ ਨੇ, ਇਹ ਤਾਂ ਅਸੀਂ ਵੀ ਦੇਖਦੇ ਹਾਂ।
ਉਹ ਤਾਂ ਲੱਗਣੀ।
ਤੁਸੀਂ ਨੇ ਸਨ 92 ਤੋਂ ਲੈ ਕੇ ਅੱਜ ਤੱਕ ਕਿੰਨੀਆਂ ਕੁ ਔਖਿਆਈਆਂ ਝੱਲੀਆਂ?
ਬਥੇਰੀਆਂ ਔਖਿਆਈਆਂ ਝੱਲੀਆਂ, ਬਥੇਰੇ ਤਰ੍ਹਾਂ ਬਹੁਤ ਉਤਰੇ ਚੜ੍ਹੇ, ਬਥੇਰਾ ਕੁਛ, ਸਾਰਾ ਕੁਝ ਦੇਖਿਆ, ਲੋਕਡਾਊਨ ਦੇਖਿਆ, ਟਰੱਕ ਜਿਹਨਾਂ ਟੁੱਟੀਆਂ ਉਦੋਂ ਬੁਰਾ ਹਾਲ, ਸਾਡੀ ਤਾਂ ਯਾਰ ਕੋਈ ਨਹੀਂ ਸੁਣਦਾ ਵੱਡੇ ਭਾਈ।
ਜਦੋਂ ਲਹਿਰਾਂ ਚੱਲੀਆਂ ਨੇ ਉਦੋਂ ਵੀ ਤੁਸੀਂ ਉਦੋਂ ਜਦੋਂ ਸਰਕਾਰਾਂ ਕਹਿ ਰਹੀਆਂ ਨੇ ਜਿਹਨੂੰ ਕਾਲਾ ਦੌਰ ਸੀ, ਉਸ ਸਮੇਂ ਵੀ ਗੱਡੀ ਚਲਾਈ ਆ, ਵੀ ਉਦੋਂ ਵੀ ਅਖਿਆਈਆਂ ਐਂ ਵੀ ਹੁੰਦਾ ਸੀ ਵੀ ਕੋਈ ਤੁਰੇ ਜਾਂਦਿਆਂ ਨੂੰ ਕੋਈ ਕਿਸੇ ਕਿਸਮ ਦੀ ਜਾਨ ਮਾਲ ਦੀ ਕਿਤੇ ਨੁਕਸਾਨ ਨਾ ਕਰ ਜਾ।
ਸਾਰਾ ਕੁਛ ਹੀ ਹੈ। ਜਦੋਂ ਰਾਤ ਨੂੰ ਅਸੀਂ ਇਕੱਲਾ ਤੁਰ ਪੈਂਦੇ ਹਾਂ ਭਾਈ ਸੜਕ ਤੇ, ਸਾਡਾ ਕੋਈ ਨਹੀਂ ਹੁੰਦਾ, ਅਸੀਂ ਤਾਂ ਇਕੱਲੇ ਗੱਡੀ 'ਚ ਹੀ ਹੁੰਦੇ ਹਾਂ।
ਹਾਂਜੀ।
ਸਾਡੀ ਕੋਈ ਸੇਫਟੀ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਕੋਈ ਨਹੀਂ ਸਾਨੂੰ ਤਾਂ ਪੁੱਛਦਾ। ਅਸੀਂ ਤਾਂ ਆਪਦੇ ਸਾਡੇ ਤਾਂ ਪਰਮਾਤਮਾ ਸੁਣਦਾ ਸਾਡੀ।
ਸਰਕਾਰਾਂ ਨੂੰ ਕੀ ਸਰਕਾਰਾਂ ਨੂੰ ਕੀ ਸੁਨੇਹਾ ਦਿਓਗੇ ਵੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ,
ਇਹ ਤਾਂ ਬਣਾਇਆ ਜਾਵੇ, ਹੁਣ ਸਰਕਾਰਾਂ ਨੂੰ ਆਪ ਹੀ ਪਤਾ ਚਾਹੀਦਾ, ਦੇਣੀਆਂ ਚਾਹੀਦੀਆਂ ਨੇ, ਸਭ ਕੁਛ ਹੋਣਾ ਚਾਹੀਦਾ ਜੀ।
ਬਣਦੀਆਂ ਸਹੂਲਤਾਂ ਵੀ, ਤੁਹਾਡੇ ਬੱਚਿਆਂ ਦੀ ਪੜ੍ਹਾਈ ਵੀ ਫਰੀ ਕਰਾਈ ਜਾਵੇ, ਹਾਂ, ਭੱਤੇ ਮਿਲਣੇ ਚਾਹੀਦੇ ਨੇ। ਸੋ ਬਾਪੂ ਜੀਆਂ ਨੂੰ ਪੁੱਛਾਂਗੇ, ਤੁਸੀਂ ਬਾਪੂ ਜੀ ਕਿੰਨੇ ਟਾਈਮ ਤੋਂ ਟਰੱਕ ਚਲਾ ਰਹੇ ਹੋ?
ਮੈਂ ਨਹੀਂ ਚਾਹੁੰਦਾ।
ਤੁਸੀਂ ਨਹੀਂ ਚਲਾਉਂਦੇ? ਹੋਰ ਵੀਰ ਜਿਹੜੇ ਟਰੱਕ ਡਰਾਈਵਰ ਨੇ ਉਹ ਆਪਣਾ, ਤੁਸੀਂ ਕਿੰਨੇ ਟਾਈਮ ਤੋਂ ਟਰੱਕ ਚਲਾ ਰਹੇ ਹੋ ਜੀ?
2010।
2010 ਤੋਂ ਚਲਾ ਰਹੇ ਹੋ। ਜਿਹੜੀਆਂ ਔਖਿਆਈਆਂ ਹੁੰਦੀਆਂ ਨੇ ਟਰੱਕ ਡਰਾਈਵਰਾਂ ਨੂੰ ਉਹ
ਬਹੁਤ ਜ਼ਿਆਦਾ ਹੁੰਦੀਆਂ ਜੀ।
ਬਹੁਤ ਜ਼ਿਆਦਾ ਆ ਰਹੀਆਂ ਨੇ।
ਹਾਂਜੀ।
ਲੋਕਡਾਊਨ ਵਿੱਚ ਵੇਲੇ ਤੁਹਾਨੂੰ ਰੋਕਿਆ ਵੀ ਗਿਆ ਤੇ ਜਿਹੜੀ ਕਮਾਈ ਆ, ਕਮਾਈ ਦੇ ਵਿੱਚ ਵੀ ਗਿਰਾਵਟ ਆਈ।
ਹਾਂ, ਬਹੁਤ ਜ਼ਿਆਦਾ ਜੀ।
ਜਿੱਥੇ ਵੱਡੀਆਂ ਵੱਡੀਆਂ ਕੰਪਨੀਆਂ ਨੂੰ ਤਾਂ ਜਦੋਂ ਘਾਟੇ ਆਏ ਲੋਕਡਾਊਨ ਦੇ ਵਿੱਚ ਉਹ ਬੰਦ ਹੋਈਆਂ, ਉਹਨਾਂ ਨੂੰ ਤਾਂ ਸਰਕਾਰ ਨੇ ਖਜ਼ਾਨੇ ਦੇ ਵਿੱਚੋਂ ਪੈਸਾ ਦਿੱਤਾ, ਤੁਹਾਨੂੰ ਤਾਂ ਨਹੀਂ ਕੁਝ ਦਿੱਤਾ?
ਨਾ ਜੀ।
ਤੁਹਾਡੇ ਤਾਂ ਸਿਰ ਪੈ ਗਿਆ ਜਿਹੜਾ ਪੈਣਾ ਸੀ। ਇਹ ਬਾਬਾ ਜੀ ਵੀ ਟਰੱਕ ਡਰਾਈਵਰ ਨੇ।
ਹਾਂ।
ਤੁਸੀਂ ਬਾਪੂ ਜੀ ਕਿੰਨੇ ਟਾਈਮ ਤੋਂ ਟਰੱਕ ਚਲਾ ਰਹੇ ਹੋ?
85 ਤੋਂ।
ਸਨ 85 ਤੋਂ ਲੈ ਕੇ ਬੜੇ ਦੌਰ ਆਏ।
ਹਾਂਜੀ ਹਾਂ, ਬਹੁਤ ਜ਼ਿਆਦਾ।
ਸਨ 85 ਤੋਂ ਲੈ ਕੇ ਤੁਸੀਂ ਟਰੱਕ ਚਲਾਉਂਦੇ ਆ ਰਹੇ ਹੋ ਤੇ ਦੌਰ ਆਏ ਜਿਹੜੇ, ਉਹਨਾਂ ਨੂੰ ਦੱਸ ਸਕਦੇ ਵੀ ਕਿਤੇ ਕਿਤੇ ਐਂ ਵੀ ਹੁੰਦਾ ਸੀ ਵੀ ਜਾਨ ਨੂੰ ਖਤਰਾ ਨਾ ਕੋਈ ਛਿੜ ਜੇ?
ਹਾਂਜੀ। ਇਹ ਜਿਹੜੇ ਗਲਤ ਗੱਡੀਆਂ ਮਾਰਦੇ ਨੇ, ਉਹ ਵੀ ਸਾਡਾ ਕਸੂਰ ਕੱਢ ਦਿੰਦੇ ਨੇ ਜੀ।
ਅੱਛਾ ਜੀ।
ਹਾਂ, ਕੋਈ ਇਹਨਾਂ ਨੂੰ ਚਲਾਉਣੀਆਂ ਨਹੀਂ ਆਉਂਦੀਆਂ, ਕੋਈ ਸਾਈਡ ਨਹੀਂ ਮੰਗਣੀ ਆਉਂਦੀ। ਸਾਡੇ ਗਲਤ ਗੱਡੀਆਂ ਚਲਾ ਕੇ ਮੂਹਰੇ ਫਿਰ ਸਾਨੂੰ ਘੇਰਦੇ ਨੇ, ਸਾਡੀ ਗਲਤੀ ਕਰਦੇ ਨੇ।
ਜਿਹੜੀ ਨਿਆਲ ਘਟਨਾ ਵਾਪਰੀ ਆ ਪਟਿਆਲੇ ਏਰੀਏ 'ਚ ਪਾਤੜਾਂ ਦੇ ਨੇੜੇ ਡਰਾਈਵਰਾਂ ਦੇ ਨਾਲ, ਹਾਂਜੀ, ਡਰਾਈਵਰ ਵੀਰਾਂ ਨੂੰ ਤੁਸੀਂ ਐਂ ਦੇਖੋ, ਕਿਤੇ ਨਾ ਕਿਤੇ ਗੱਡੀਆਂ ਦੇ ਵਿੱਚ ਕੋਈ ਕਹਿ ਰਹੇ ਨੇ ਬੰਦੇ ਸੋਸ਼ਲ ਮੀਡੀਆ ਤੇ ਵੀ ਸਪਰੇਅ ਛਿੜਕ ਦਿੱਤੀ ਜਾਂਦੀ ਆ, ਡਰਾਈਵਰ ਸੌਂ ਜਾਂਦਾ ਵੀ ਮੁੜ ਕੇ ਪਤਾ ਹੀ ਨਹੀਂ ਲੱਗਦਾ, ਕੁਛ ਮਰਜ਼ੀ ਚੱਕਿਆ ਜਾਵੇ, ਇਹ ਵੀ ਹੋ ਜਾਂਦਾ ਕਈ ਵਾਰੀ।
ਉਹ ਬਹੁਤ ਮਾੜੀ ਗੱਲ ਹੋਈ ਹੈ ਜੀ। ਹੋ ਜਾਂਦਾ ਜੀ, ਹੋ ਜਾਂਦਾ ਬਹੁਤ ਜ਼ਿਆਦਾ।
ਅੱਛਾ
ਸਾਡੀ ਕੋਈ ਸੁਣਵਾਈ ਨਹੀਂ ਫਿਰ ਉਹ 'ਚ।
ਅੱਛਾ, ਇਹ ਜਿਹੜੇ ਮਾਲਕ ਨੇ ਉਹਨਾਂ ਦੇ ਉੱਪਰ ਦਬਾਅ ਪਾਇਆ ਖੁਦਕੁਸ਼ੀ ਕਰਨ ਵਾਸਤੇ, ਉਹ ਉੱਥੇ ਕੀ ਕਹਿਣਾ ਚਾਹੋਗੇ ਵੀ ਇਦਾਂ ਦੇ ਮਾਲਕ ਨਹੀਂ ਹੋਣੇ ਚਾਹੀਦੇ?
ਨਹੀਂ ਹੋਣਾ ਚਾਹੀਦਾ ਜੀ।
ਮਾਲਕ ਵੀ ਇਸ ਤਰ੍ਹਾਂ ਦੇ ਹੋਣੇ ਚਾਹੀਦੇ ਨੇ ਜੋ ਇੱਕ ਡਰਾਈਵਰ ਨੂੰ ਆਪਣੇ ਭਰਾਵਾਂ ਦੀ ਤਰ੍ਹਾਂ ਰੱਖਣ।
ਬਿਲਕੁਲ ਜੀ, ਸਹੀ ਗੱਲ ਆ। ਮਦਦ ਕਰਨੀ ਚਾਹੀਦੀ ਆ ਡਰਾਈਵਰ ਦੀ।
ਹਾਂਜੀ।
ਇਹ ਗਲਤ ਬਹੁਤ ਗੱਲਾਂ ਸੋਚਦੇ ਨੇ।
ਹੋਰ ਡਰਾਈਵਰ ਵੀਰ ਹੈਗੇ ਨੇ ਇੱਧਰ?
ਹਾਂ, ਉਹ ਦੇਖੋ ਨੰਬਰ।